ਸਤਿ ਸ਼੍ਰੀ ਅਕਾਲ ਜੀ। ਪਾਠ 14 ਬੇਗਾਨੀ ਚੀਜ਼, ਆਪਾਂ ਪਾਠ ਦੂਸਰਾ ਸ਼ੁਰੂ ਕਰਦੇ ਹਾਂ ਜੀ। ਦੋਵੇਂ ਪਰਿਵਾਰ ਟਿਕਟ ਲੈ ਕੇ ਪੰਡਾਲ ਵਿੱਚ ਚਲੇ ਗਏ। ਰਾਹੁਲ ਅਤੇ ਗੌਰਵ ਭੱਜ ਕੇ ਅੱਗੇ ਵਾਲੀ ਕੁਰਸੀ 'ਤੇ ਜਾ ਬੈਠੇ। ਫਿਰ ਆਪਣੇ-ਆਪਣੇ ਮੰਮੀ-ਡੈਡੀ ਨੂੰ ਆਪਣੇ ਕੋਲ ਆਉਣ ਲਈ ਇਸ਼ਾਰਾ ਕਰਨ ਲੱਗੇ। ਰਾਹੁਲ ਅਤੇ ਗੌਰਵ ਬੜੇ ਉਤਸ਼ਾਹ ਤੇ ਖੁਸ਼ੀ ਨਾਲ ਸਰਕਸ ਵੇਖਣ ਲੱਗੇ। ਜਦੋਂ ਹਾਥੀ ਨੇ ਫੁੱਟਬਾਲ 'ਤੇ ਕਿੱਕ ਮਾਰੀ ਤਾਂ ਉਹ ਸਿੱਧੀ ਰਾਹੁਲ ਦੀ ਕੁਰਸੀ ਕੋਲ ਆ ਡਿੱਗੀ। ਰਾਹੁਲ ਨੇ ਇੱਕਦਮ ਫੁੱਟਬਾਲ ਚੁੱਕੀ ਅਤੇ ਹਾਥੀ ਵੱਲ ਸੁੱਟ ਦਿੱਤੀ। ਸਰਕਸ ਵਿੱਚ ਕਦੇ ਜੋਕਰ ਹਸਾ ਰਹੇ ਸਨ ਅਤੇ ਕਦੇ ਭਾਲੂ ਆਪਣੇ ਕਰਤੱਬ ਦਿਖਾ ਰਹੇ ਸਨ। ਉਹਨਾਂ ਨੂੰ ਬੰਦ ਪਿੰਜਰੇ 'ਚ ਚੱਲਦੇ ਦੋ ਮੋਟਰਸਾਈਕਲ ਸਵਾਰਾਂ ਦਾ ਨਜ਼ਾਰਾ ਬੜਾ ਅਦਭੁਤ ਲੱਗਾ। ਜਦੋਂ ਪੰਜ ਤੋਤੇ ਵਾਰੀ-ਵਾਰੀ ਅੱਗ ਦੇ ਕੜਿਆਂ 'ਚੋਂ ਸੁਰੱਖਿਅਤ ਬਾਹਰ ਨਿਕਲੇ ਅਤੇ ਰਾਹੁਲ, ਗੌਰਵ ਅਤੇ ਹੋਰ ਸਭ ਬੱਚੇ ਤਾੜੀਆਂ ਵਜਾਉਣ ਲੱਗੇ। ਇੱਕ ਪਹੀਏ ਵਾਲੇ ਸਾਈਕਲ 'ਤੇ ਕਲਾਕਾਰ ਕੁੜੀ ਨੇ ਵੀ ਬੜਾ ਚੰਗਾ ਪ੍ਰਦਰਸ਼ਨ ਕੀਤਾ। ਸਰਕਸ ਦਾ ਸਮਾਂ ਸਮਾਪਤ ਹੋਇਆ। ਦਰਸ਼ਕ ਆਪਣੇ-ਆਪਣੇ ਘਰਾਂ ਨੂੰ ਜਾਣ ਲਈ ਪੰਡਾਲ ਤੋਂ ਬਾਹਰ ਨਿਕਲਣ ਲੱਗੇ। ਭੀੜ ਕਾਫ਼ੀ ਸੀ। ਰਾਹੁਲ ਸਰਕਸ ਦੇ ਗੇਟ 'ਚੋਂ ਬਾਹਰ ਨਿਕਲ ਰਿਹਾ ਸੀ ਤਾਂ ਉਸ ਦੀ ਨਜ਼ਰ ਇੱਕ ਪਰਸ 'ਤੇ ਪਈ। ਉਸ ਨੇ ਪਰਸ ਚੁੱਕਿਆ ਅਤੇ ਤੁਰੰਤ ਆਪਣੀ ਜੇਬ ਵਿੱਚ ਪਾ ਲਿਆ। ਘਰ ਆ ਕੇ ਉਸ ਨੂੰ ਪੈਂਟ ਦੀ ਜੇਬ 'ਚੋਂ ਪਰਸ ਕੱਢਿਆ। ਦੇਖਿਆ ਉਸ ਵਿੱਚ 5-500 ਦੇ ਦੋ-ਤਿੰਨ ਨੋਟ, 100-100 ਦੇ ਦੋ ਨੋਟ, 50 ਦਾ ਇੱਕ ਨੋਟ ਅਤੇ ਬਾਕੀ ਟੁੱਟੇ ਪੈਸੇ ਸਨ। ਨਾਲ ਹੀ ਪਰਸ ਦੇ ਮਾਲਕ ਦਾ ਸ਼ਨਾਖ਼ਤੀ ਕਾਰਡ ਵੀ ਸੀ। ਉਸ 'ਤੇ ਫੋਟੋ ਵੀ ਛਪੀ ਹੋਈ ਸੀ। ਉਹ ਸ਼ਹਿਰ ਦੇ ਹੀ ਇੱਕ ਦਫ਼ਤਰ ਵਿੱਚ ਕਲਰਕ ਸੀ। ਉਸ ਦੇ ਘਰ ਅਤੇ ਦਫ਼ਤਰ ਦਾ ਪੂਰਾ ਪਤਾ ਉਸ ਉੱਤੇ ਲਿਖਿਆ ਹੋਇਆ ਸੀ। "ਵਾਹ, ਐਨੇ ਪੈਸੇ! ਐਨੇ ਪੈਸੇ ਤਾਂ ਕਈ ਮਹੀਨੇ ਖ਼ਤਮ ਨਹੀਂ ਹੋਣਗੇ। ਮੈਂ ਤਾਂ ਐਸ਼ ਕਰਾਂਗਾ," ਰਾਹੁਲ ਸੋਚਣ ਲੱਗਾ। ਉਹ ਕਦੇ ਕਿਤੇ ਤੇ ਕਦੇ ਕਿਤੇ ਪਰਸ ਛੁਪਾਉਣ ਬਾਰੇ ਸੋਚਦਾ ਰਿਹਾ। ਇੱਕ ਥਾਂ 'ਤੇ ਰੱਖਦਾ ਤਾਂ ਸੋਚਦਾ, ਇੱਥੇ ਮੰਮੀ ਦੇ ਹੱਥ ਲੱਗ ਗਿਆ ਤਾਂ। ਫਿਰ ਅਲਮਾਰੀ ਵਿੱਚ ਰੱਖੇ ਹੋਏ ਕੱਪੜਿਆਂ ਦੇ ਥੱਲੇ ਰੱਖਦਾ ਹੋਇਆ ਸੋਚਣ ਲੱਗਾ, ਜੇ ਇੱਥੇ ਡੈਡੀ ਨੇ ਆਪਣੇ ਕੱਪੜੇ ਕੱਢਦੇ ਹੋਏ ਪਰਸ ਨੂੰ ਦੇਖ ਲਿਆ ਤਾਂ। ਰਾਹੁਲ ਸੋਚਾਂ ਵਿੱਚ ਡੁੱਬ ਗਿਆ। ਸੋਚ ਵਿਚਾਰ ਕਰਕੇ ਅਖੀਰ ਉਸ ਨੇ ਪਰਸ ਨੂੰ ਆਪਣੇ ਸਿਰਹਾਣੇ ਥੱਲੇ ਰੱਖ ਲਿਆ। ਉਸ ਨੂੰ ਰਾਤ ਭਰ ਨੀਂਦ ਨਾ ਆਈ। ਅਚਾਨਕ ਉਸ ਦੇ ਮਨ ਦੇ ਕਿਸੇ ਕੋਨੇ ਤੋਂ ਆਵਾਜ਼ ਆਈ, ਜੇ ਇਸ ਪਰਸ ਦੀ ਥਾਂ ਡੈਡੀ ਦਾ ਪਰਸ ਹੁੰਦਾ ਤਾਂ ਉਹ ਕਿੰਨੇ ਪਰੇਸ਼ਾਨ ਹੁੰਦੇ। ਇਹ ਹਾਲਤ ਉਸ ਅੰਕਲ ਦੀ ਵੀ ਹੋਵੇਗੀ।
ਮੇਰਾ ਇਸ ਪਰਸ 'ਤੇ ਕੋਈ ਅਧਿਕਾਰ ਨਹੀਂ। ਆਖ਼ਿਰ ਸਵੇਰ ਹੋਈ। ਰਾਹੁਲ ਬਿਸਤਰੇ 'ਤੇ ਉੱਠਿਆ। ਉਸ ਦੀਆਂ ਅੱਖਾਂ ਦੇਖ ਕੇ ਇੰਜ ਲੱਗ ਰਿਹਾ ਸੀ ਜਿਵੇਂ ਉਸ ਨੂੰ ਸਾਰੀ ਰਾਤ ਨੀਂਦ ਨਹੀਂ ਆਈ ਹੋਵੇ। ਉਸ ਨੂੰ ਅਚਵੀ ਜਿਹੀ ਲੱਗੀ ਹੋਈ ਸੀ। ਉਹ ਸਕੂਲ ਜਾਣ ਲਈ ਤਿਆਰ ਹੋਣ ਲੱਗਾ। ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।